ਤਰਨਤਾਰਨ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ। ਪਾਕਿਸਤਾਨ ਤੋਂ ਹਥਿਆਰ ਮੰਗਵਾਉਣ ਵਾਲੇ ਪੁਲਿਸ ਦੇ ਅੜਿੱਕੇ ਚੜੇ ਨੇ। ਦੱਸਦੇ ਕਿ 4 ਪਿਸਤੌਲ, ਗਲੋਕ ਮੈਗਜ਼ੀਨ ਤੇ 7 ਜਿੰਦਾ ਰੌਂਦ ਬਰਾਮਦ ਕੀਤੇ ਗਏ ਨੇ। 4,80,000 ਰੁਪਏ ਡਰੱਗ ਮਨੀ ਤੇ ਇੱਕ ਕਾਰ ਵੀ ਪੁਲਿਸ ਨੇ ਬਰਾਮਦ ਕੀਤੀ ਹੈ।
ਮਾਨਯੋਗ ਸੀਐਮ ਪੰਜਾਬ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਜੁਰਮ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਤਰਨਤਾਰਨ ਪੁਲਿਸ ਨੂੰ ਅੱਜ ਫਿਰ ਇੱਕ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਅਸੀਂ ਜਿਹੜਾ ਬਾਰਡਰੋਂ ਪਾਰ ਜਿਹੜਾ ਨਾਜਾਇਜ਼ ਤੌਰ ਤੇ ਇੰਪੋਰਟਡ ਜਿਹੜੇ ਪਿਸਟਲਸ ਹੈਗੇ ਆ, ਉਹਨਾਂ ਨੂੰ ਡਰੋਨ ਰਾਹੀਂ ਜਿਹੜਾ ਬਾਰਡਰ ਦੇ ਇਸ ਪਾਰ ਸਿੱਟਿਆ ਜਾਂਦਾ ਸੀ ਮਾੜੇ ਮਨਸੂਬੇ ਲਈ, ਉਹਦੇ ਵਿੱਚ ਕਾਰਵਾਈ ਕਰਦੇ ਹੋਏ ਅਸੀਂ ਦੋ ਦੋਸ਼ੀ ਪਹਿਲਾਂ ਅਰੈਸਟ ਕੀਤੇ ਸੀ, ਜਿਨ੍ਹਾਂ ਦਾ ਨਾਂ ਸੀਗਾ ਹਰਪ੍ਰੀਤ ਸਿੰਘ ਉਰਫ ਐਪੀ, ਪਿੰਡ ਛਾਪਾ ਰਾਏ, ਥਾਣਾ ਜੰਡਿਆਲਾ, ਅਤੇ ਲਵਪ੍ਰੀਤ ਸਿੰਘ ਉਰਫ ਲਵ, ਵਾਸੀ ਬਾਸਰਕੇ। ਇਹ ਦੋਵੇਂ ਦੋਸ਼ੀਆਂ ਕੋਲੋਂ ਸਾਨੂੰ ਪਹਿਲਾਂ 4 ਗਲੋਕ ਪਿਸਟਲ, 4 ਮੈਗਜ਼ੀਨ, ਕੁਝ 9 mm ਦੇ ਰੌਂਦ ਤੇ 4,80,000 ਰੁਪਏ ਜਿਹੜਾ ਡਰੱਗ ਮਨੀ ਰਿਕਵਰ ਹੋਇਆ ਸੀ। ਇਹਦੀ ਪੜਤਾਲ ਦੇ ਵਿੱਚ ਅੱਗੇ ਵਧਦੇ ਹੋਏ ਬੜੀ ਡੂੰਘਾਈ ਨਾਲ ਤਫਤੀਸ਼ ਕਰਦੇ ਹੋਏ ਤਰਨਤਾਰਨ ਪੁਲਿਸ ਨੂੰ ਅੱਜ ਫੇਰ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇਹਨਾਂ ਦਾ ਸਾਥੀ ਜਿਹੜਾ ਕਿ ਇਹ ਗਲੋਕ ਪਿਸਟਲ ਨੂੰ ਇਕੱਠਾ ਕਰਕੇ ਰੱਖਦਾ ਸੀ, ਉਹਦੀ ਗ੍ਰਿਫਤਾਰੀ ਕੀਤੀ ਗਈ ਹੈਗੀ ਹੈ। ਇਸ ਦੋਸ਼ੀ ਦਾ ਨਾਮ ਹੈਗਾ ਨਿਰਵੈਲ ਸਿੰਘ ਉਰਫ ਰਵੇਲਾ, ਪੁੱਤਰ ਮੰਗਲ ਸਿੰਘ, ਵਾਸੀ ਠੱਠੀਆਂ ਨੇੜੇ ਬੰਡਾਲਾ, ਥਾਣਾ ਜੰਡਿਆਲਾ ਗੁਰੂ। ਨਿਰਵੈਲ ਸਿੰਘ ਕੋਲੋਂ ਸਾਨੂੰ ਦੋ sophisticated Australia made Glock pistols recover ਹੋਏ ਹਨ ਅਤੇ ਇੱਕ ਵੈਬਲੀਅਨ ਸਕਾਟ ਦਾ 32 ਬੋਰ ਦਾ ਪਿਸਟਲ ਰਿਕਵਰ ਹੋਇਆ ਹੈ, ਸਮੇਤ ਤਿੰਨ ਮੈਗਜ਼ੀਨ ਤੇ ਜਿਹੜੇ ਦੋ ਰੌਂਦ ਸਾਨੂੰ ਰਿਕਵਰ ਹੋਏ ਹੈਗੇ ਆ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਰਵੇਲ ਸਿੰਘ ਪਹਿਲਾਂ ਵੀ ਜਿਹੜਾ ਫੋਰਨ ਬੇਸਡ ਹੈਂਡਲਰਸ ਹੈ, ਉਹਦੇ ਕੰਟੈਕਟ ਦੇ ਥਰੂ ਜਿਹੜੇ ਬਾਹਰੋਂ ਵੈਪਨਸ ਮੰਗਾ ਕੇ ਆਪਣੇ ਕੋਲ ਜਿਹੜਾ ਰੱਖਦਾ ਸੀਗਾ ਤੇ ਮਾੜੇ ਬੰਦਿਆਂ ਨੂੰ ਜਿਹੜੇ ਗਾਹਾਂ ਅੱਗੇ ਸਪਲਾਈ ਵੀ ਕਰਦਾ ਸੀਗਾ। ਨਿਰਵੈਲ ਸਿੰਘ ਤੇ ਇੱਕ ਪਹਿਲਾਂ ਵੀ ਜਿਹੜਾ ਪਰਚਾ ਆਰਮਸ ਐਕਟ ਇੱਥੇ ਜਿਹੜੀ 307 ਤੇ ਹੋਰ ਸੰਗੀਨ ਧਾਰਾਵਾਂ ਤਹਿਤ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਪਹਿਲਾਂ ਹੀ ਦਰਜ ਹੈਗਾ ਤੇ ਉਹਦੇ ਵਿੱਚ ਇਹ ਬੇਲ 'ਤੇ ਬਾਹਰ ਆਇਆ ਸੀਗਾ। ਇਸ ਮੋਡਿਊਲ ਦੇ ਵਿੱਚ ਹਜੇ ਵੀ ਕੁਝ ਲੋਕ ਹੈਗੇ ਆ, ਵਾਂਟਡ ਹੈਗੇ ਆ। ਤਰਨਤਾਰਨ ਪੁਲਿਸ ਜਿਹੜੀ ਬੜੀ ਡੂੰਘਾਈ ਨਾਲ ਇਹਦੀ ਤਫਤੀਸ਼ ਕਰ ਰਹੀ ਹੈਗੀ ਹੈ ਤੇ ਛੇਤੀ ਹੀ ਉਹ ਲੋਕ ਜਿਹੜੇ ਇਸ ਲੜੀ ਦੇ ਵਿੱਚ ਜੁੜੇ ਹੋਣ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ।
ਸਰ, ਇਹ ਜਿਹੜੇ ਪਿਸਟਲ ਜਿਹੜੇ ਆ, ਇਹ ਵੀ ਡਰੋਨ ਦੇ ਰਾਹੀਂ ਆਏ ਹੈਗੇ ਜੀ?
ਬਿਲਕੁਲ, ਇਹ ਜਿਹੜੇ ਪਿਸਟਲ ਪਹਿਲੇ ਚਾਰ ਪਿਸਟਲ ਸੀ ਰਿਕਵਰ ਕੀਤਾ ਸੀ, ਉਸੇ ਤਰੀਕੇ ਦੇ ਗਲੌਕ ਪਿਸਟਲਸ ਹੀ ਹੈਗੇ ਆ ਤੇ ਪ੍ਰੋਹਿਬਿਟਡ ਜਿਹੜੇ ਪਿਸਟਲਸ ਹੈਗੇ ਆ ਤੇ ਇਨ ਆਲ ਪ੍ਰੋਬੇਬਿਲਿਟੀ ਇਹ ਡਰੋਨ ਰਾਹੀਂ ਹੀ ਜਿਹੜੇ ਤਾਰੋ ਪਾਰ ਇਸ ਆਪਣੇ ਆਪਣੇ ਇਲਾਕੇ ਚ ਆਏ ਹਨ।
ਸਰ, ਜਿਹੜਾ ਯੂਐਸ ਵਾਲਾ ਪਿਸਟਲ ਫੜਿਆ ਗਿਆ ਇਹਦੇ ਕੋਲੋਂ, ਉਹ ਕਾਫੀ ਕੀਮਤੀ ਪਿਸਟਲ?
ਨਹੀਂ, ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ।
ਸਰ, ਤੇ ਰਿਮਾਂਡ ਵੀ ਲਿਆ ਗਿਆ ਅੱਜ ਦਾ?
ਬਿਲਕੁਲ, ਇਹਨਾਂ ਦਾ ਜਿਹੜਾ ਰਿਮਾਂਡ ਲੈ ਕੇ ਹੋਰ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਤੇ ਅਸੀਂ ਬੜੇ ਸਾਨੂੰ ਉਮੀਦ ਹੈਗੀ ਹੈ ਕਿ ਹੋਰ ਜਿਹੜੇ ਵੱਡੇ ਖੁਲਾਸੇ ਹੋਣਗੇ।
ਸਰ, ਤੀਜੇ ਦਾ ਦੱਸ ਦੇਣਾ ਦੋ ਦਾ।